ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਿੰਡ ਬਲਿਆਰਾਂ ਵਿਖੇ ਬੈਠੇ ਹੋਏ ਹਾਂ ਜੀ। ਇਹ ਪਿੰਡ ਬੇਗੋਵਾਲ ਦੇ ਕੋਲ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿੱਚ ਪੈਂਦਾ ਹੈ ਜੀ। ਤੇ ਆਪ ਜੀ ਭਲੀ ਪ੍ਰਕਾਰ ਜਾਣਦੇ ਹੋ ਜੀ, ਦਾਸ ਹਰ ਮਹੀਨੇ ਇੱਕ ਸਵਾਲ ਪੁੱਛਦਾ ਹੈ। ਉਹਨਾਂ ਸਵਾਲਾਂ ਦੇ ਸੰਗਤਾਂ ਵੱਧ ਚੜ੍ਹ ਕੇ ਜਵਾਬ ਦਿੰਦੀਆਂ ਨੇ ਜੀ। ਤੇ ਜਿਹੜੀਆਂ ਸੰਗਤਾਂ ਜਵਾਬ ਦਿੰਦੀਆਂ ਨੇ, ਉਹਨਾਂ ਸਾਰੀਆਂ ਸੰਗਤਾਂ ਦੇ ਨਾਮ ਅਸੀਂ ਫਿਰ ਲੱਕੀ ਡਰਾ ਦੇ ਵਿੱਚ ਪਾ ਦਿੰਦੇ ਹਾਂ। ਤੇ ਲੱਕੀ ਡਰਾ ਰਾਹੀਂ ਜਿਹੜੀਆਂ ਸੰਗਤਾਂ ਦੇ ਨਾਮ ਨਿਕਲਦੇ ਨੇ, ਹਰ ਮਹੀਨੇ ਚਾਰ ਨਾਮ ਕੱਢੀਦੇ ਨੇ ਜੀ ਤੇ ਚਾਰ ਚਾਂਦੀ ਦੇ ਸਿੱਕੇ ਉਹਨਾਂ ਨੂੰ ਦੇਈਦੇ ਨੇ ਜੀ। ਤੇ ਇਹਨਾਂ ਦਾ ਅਕਤੂਬਰ ਮਹੀਨੇ ਦੇ ਵਿੱਚ ਬੀਬੀ ਸੰਦੀਪ ਕੌਰ ਜੀ ਬਲਿਆਰਾਂ ਤੋਂ ਨੇ, ਇਹਨਾਂ ਦਾ ਨਾਮ ਨਿਕਲਿਆ ਸੀ। ਤੇ ਨਵੰਬਰ ਮਹੀਨੇ ਦੇ ਵਿੱਚ ਬੀਬੀ ਰਵਿੰਦਰ ਕੌਰ ਜੀ ਬਲਿਆਰਾਂ ਤੋਂ, ਇਹਨਾਂ ਦਾ ਨਾਮ ਨਿਕਲਿਆ ਸੀ। ਤੇ ਅੱਜ ਅਸੀਂ ਇਹਨਾਂ ਨੂੰ ਚਾਂਦੀ ਦੇ ਸਿੱਕੇ ਦੇਣ ਆਏ ਹਾਂ ਜੀ। ਤੇ ਬੀਬੀ ਸੰਦੀਪ ਕੌਰ ਜੀ, ਆਹ ਲਓ ਜੀ ਚਾਂਦੀ ਦਾ ਸਿੱਕਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਪ ਜੀਆਂ ਨੇ ਜਵਾਬ ਦਿੱਤਾ ਤੇ ਆਪ ਜੀਆਂ ਦਾ ਨਾਮ ਨਿਕਲਿਆ ਜੀ। ਤਾਂ ਬੀਬੀ ਰਵਿੰਦਰ ਕੌਰ ਜੀ, ਆਪ ਜੀ ਵੀ ਚਾਂਦੀ ਦਾ ਸਿੱਕਾ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਆਪ ਜੀ ਸੰਗਤ ਨਾਲ ਕੋਈ ਸਾਂਝ ਪਾਣੀ ਚਾਹੁੰਦੇ ਹੋ?
ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਭਾਈ ਸਾਹਿਬ ਜੀ ਵੱਲੋਂ। ਆਉਣ ਵਾਲੀ ਪੀੜ੍ਹੀ ਨੂੰ ਸੇਧ ਹੈ ਕਿ ਆਪਣੇ ਇਤਿਹਾਸ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕੇ। ਬਹੁਤ ਵਧੀਆ ਉਪਰਾਲਾ ਹੈ, ਬਹੁਤ ਮਨ ਖੁਸ਼ ਹੁੰਦਾ ਹੈ ਕਿ ਬੱਚੇ ਵੀ ਸਿੱਖੀ ਨਾਲ ਜੁੜ ਰਹੇ ਨੇ, ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖੀ ਦੇ ਪ੍ਰਚਾਰ ਨਾਲ ਜੁੜ ਰਹੀਆਂ ਨੇ, ਸਿੱਖ ਇਤਿਹਾਸ ਨਾਲ ਜੁੜ ਰਹੀਆਂ ਨੇ। ਇੱਦਾਂ ਹੀ ਸਾਰੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਵਾਬ ਦਿਆ ਕਰੋ ਤੇ ਗੁਰੂ ਨਾਲ ਜੁੜੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਦਾ ਪਿਆਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਜੀ ਵੱਧ ਚੜ੍ਹ ਕੇ ਜਵਾਬ ਦਿਆ ਕਰੋ। ਹਰ ਮਹੀਨੇ ਸਵਾਲ ਆ ਜਾਂਦਾ ਜੀ, ਹਰ ਮਹੀਨੇ ਸੰਗਤਾਂ ਜਵਾਬ ਦਿੰਦੀਆਂ ਨੇ ਜੀ। ਆਪ ਜੀ ਵੱਧ ਚੜ੍ਹ ਕੇ ਸਾਡੇ WhatsApp number 98723 64594, 9872364594 ਤੇ ਜਵਾਬ ਦਿਆ ਕਰੋ ਜੀ। ਹਰ ਮਹੀਨੇ 1 ਤਰੀਕ ਸਵਾਲ ਆ ਜਾਂਦਾ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।